ਜਿਨ੍ਹਾਂ ਸੁੱਟੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ। ਡੋਲਦੇ ਨਹੀਂ, ਮੁਖੋਂ ਬੋਲਦੇ ਨਹੀਂ। ਡੋਲਦੇ ਨਹੀਂ, ਮੁਖੋਂ ਬੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ। ਡੋਲਦੇ ਨਹੀਂ, ਮੁਖੋਂ ਬੋਲਦੇ ਨਹੀਂ। ਡੋਲਦੇ ਨਹੀਂ, ਮੁਖੋਂ ਬੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ। ਜਿਹੜੇ ਜਿਹੜੇ ਘਰ ਵਿੱਚ ਸਤਸੰਗ ਆਉਂਦੇ ਏ, ਜਿਹੜੇ ਜਿਹੜੇ ਘਰ ਵਿੱਚ ਸਤਸੰਗ ਆਉਂਦੇ, ਭੂਤ ਤੇ ਪਰੇਤ ਉਹਦੇ ਨੇੜੇ ਵੀ ਨਾ ਆਉਂਦੇ ਨੇ। ਭੂਤ ਤੇ ਪਰੇਤ ਉਹਦੇ ਨੇੜੇ ਵੀ ਨਾ ਆਉਂਦੇ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ ਓ। ਡੋਲਦੇ ਨਹੀਂ ਓ, ਮੁਖੋਂ ਬੋਲਦੇ ਨਹੀਂ ਓ। ਡੋਲਦੇ ਨਹੀਂ ਓ, ਮੁਖੋਂ ਬੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ ਓ। ਜਿਹੜੇ ਜਿਹੜੇ ਘਰ ਵਿੱਚ ਸੱਚ ਸੁੱਚ ਰਹਿੰਦੀ ਏ, ਜਿਹੜੇ ਜਿਹੜੇ ਘਰ ਵਿੱਚ ਸੱਚ ਸੁੱਚ ਰਹਿੰਦੀ ਏ, ਚੁਗਲੀ ਤੇ ਨਿੰਦਿਆ ਉਹਦੇ ਨੇੜੇ ਵੀ ਨਾ ਆਉਂਦੀ ਏ। ਚੁਗਲੀ ਤੇ ਨਿੰਦਿਆ ਉਹਦੇ ਨੇੜੇ ਵੀ ਨਾ ਆਉਂਦੀ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਡੋਰਾਂ, ਉਹ ਤੇ ਕਦੀ ਡੋਲਦੇ ਨਹੀਂ ਓ। sohung ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।